ਇਹ ਜਿਹੜੇ ਕਿ ਚਾਂਦ ਸਹਿਗਲ ਆਮ ਆਦਮੀ ਪਾਰਟੀ ਦੇ ਵਾਲੰਟੀਅਰ ਨੇ ਅਤੇ ਸਰਕਾਰ ਬਣਾਉਣ ਵਿੱਚ ਇਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ, ਪਰ ਅੱਜ ਵੀ ਕਿਤੇ ਕੜ੍ਹੀ ਚਾਵਲ ਵੇਚਦੇ ਨੇ। ਸਰਕਾਰ ਭਾਵੇਂ ਬਣ ਗਈ ਹੈ, 2 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਨੇ, ਪਰ ਵਾਲੰਟੀਅਰ ਜਿੱਥੇ ਦਾ ਸੀ ਅੱਜ ਵੀ ਉੱਥੇ ਦਾ ਸੀ ਆ। ਤੁਸੀਂ ਪਹਿਲਾਂ ਵੀ ਰੇਹੜੀ ਲਾਉਂਦੇ ਸੀ ਕੜ੍ਹੀ ਚਾਵਲ ਦੀ, ਅੱਜ ਵੀ ਤੁਹਾਡੀ ਸ਼ੁਰੂਆਤ ਉੱਥੇ ਹੀ ਆ।
ਔਰ ਮੈਨੂੰ ਗਰਵ ਹੈ ਕਿ ਮੈਂ ਇੱਕ ਇਮਾਨਦਾਰ ਪਾਰਟੀ ਦੇ ਨਾਲ ਜੁੜਿਆ। ਜਿਹੜਾ ਮਾਂ ਪਿਓ ਹੁੰਦਾ, ਇੱਕ ਪਰਮਾਤਮਾ ਹੁੰਦਾ ਹੈ ਨਾ, ਉਹਨੂੰ ਪਤਾ ਹੁੰਦਾ ਕਿ ਇਹਨੂੰ ਕਿਸ ਥਾਂ 'ਤੇ ਰੱਖਣਾ। ਹੁਣ ਸਾਡੇ ਹਾਲ ਇਹ ਹੈ ਕਿ ਹੁਣ ਸੀਐਮ ਸਾਹਿਬ ਨੇ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਸਾਨੂੰ ਰੱਖਣ, ਮਾਰਨ, ਤਾਰਨ, ਜੋ ਮਰਜ਼ੀ ਕਰਨ, ਅਸੀਂ ਉਹਨਾਂ ਦੇ ਹੈਗੇ ਆ।
ਦੇਖਿਆ ਵੀ ਖਾਸ ਕਰਕੇ ਜਦੋਂ ਕਿ ਵੱਡੀ ਪਾਰਟੀ ਹੁੰਦੀ ਹੈ, ਚਾਹੇ ਉਹ ਅਕਾਲੀ ਦਲ ਆ ਚਾਹੇ ਕਾਂਗਰਸ ਆ, ਉਹਨਾਂ ਦੇ ਵਰਕਰਾਂ ਦੇ ਦਫ਼ਤਰ ਬਣੇ ਹੁੰਦੇ ਨੇ ਬਕਾਇਦਾ, ਉੱਥੇ ਜਾ ਕੇ ਉਹਨਾਂ ਕੰਮ ਹੁੰਦੇ ਨੇ। ਅਸੀਂ ਦੇਖਿਆ ਤੁਹਾਡੀ ਰੇਹੜੀ ਉੱਤੇ ਤੁਸੀਂ ਦਫ਼ਤਰ ਬਣਾਇਆ, ਨਾਲੇ ਤੁਸੀਂ ਰਾਜਮਾ ਕੜ੍ਹੀ ਚਾਵਲ ਵੇਚੀ ਜਾਂਦੇ ਹੋ ਤੇ ਨਾਲੇ ਲੋਕਾਂ ਦੇ ਤੁਸੀਂ ਕੰਮ ਕਰਾਈ ਜਾਂਦੇ ਹੋ।
ਪ੍ਰੂਫ ਨੇ। ਮੈਂ ਜਦੋਂ ਵੀ ਫੋਨ ਕਰਦਾ ਨਾ ਕਿਸੇ ਅਫਸਰ ਨੂੰ, ਮੈਂ ਇੱਕੋ ਗੱਲ ਆਖਦਾ ਕਿ ਭਾਜੀ, ਤੁਹਾਡਾ ਛੋਟਾ ਭਰਾ ਬੋਲ ਰਿਹਾ ਚਾਂਦ ਸਹਿਗਲ, ਇਹ ਕੰਮ ਇਹ ਕਰ ਦਿਓ। ਫਿਰ ਅਗਰ ਜੇ ਤੈਨੂੰ ਨਹੀਂ ਸਮਝ ਆਉਂਦੀ, ਫਿਰ ਉਹਨੂੰ ਆਪਣਾ ਡੈਜ਼ਿਗਨੇਸ਼ਨ ਵੀ ਦੱਸਣਾ ਪੈਂਦਾ। ਬਾਕੀ ਮੇਰੇ ਕੰਮ ਹੋ ਜਾਂਦੇ ਨੇ। ਤੇ ਮਤਲਬ ਕਿ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਵੋਟਾਂ ਮੰਗਣ ਜਾਂਦੇ ਸੀ ਨਾ, ਸਾਡੀਆਂ ਚੱਪਲਾਂ ਤੱਕ ਟੁੱਟ ਜਾਂਦੀਆਂ ਸੀ, ਸਾਡੇ ਅੱਡੀਆਂ ਤੱਕ ਮਤਲਬ ਘਸ ਜਾਂਦੀਆਂ ਸੀ ਬੂਟਾਂ ਦੀਆਂ।
ਤੇ ਮੈਨੂੰ ਇਸ ਵੀ ਜਿੰਨਾ ਮਾਨ ਸਨਮਾਨ ਬਣਨਾ ਚਾਹੀਦਾ ਸੀ, ਮਿਲਣਾ ਚਾਹੀਦਾ ਸੀ, ਕੀ ਲੱਗਦਾ ਵੀ ਚਾਂਦ ਸਹਿਗਲ ਨੂੰ ਨਹੀਂ ਮਿਲਿਆ?
ਵਰਕਰਾਂ ਨੇ ਬੜਾ ਕੁਛ ਗਵਾਇਆ ਜੇ ਭਾਜੀ। ਆਮ ਆਦਮੀ ਪਾਰਟੀ ਬਣਾਉਣ ਲਈ ਵਰਕਰਾਂ ਨੇ ਪੱਲਿਓਂ ਵੀ ਪੈਸਾ ਲਾਇਆ ਜੇ, ਬੜੇ ਦੁੱਖ ਸਹੇ ਜੇ। ਕਿਉਂਕਿ ਆਹ ਸਾਹਮਣੇ ਇੱਕ ਪੁਆਇੰਟ ਦੇਖੋ ਚੌਂਕ ਦਾ, 10 ਕੁ ਮੀਟਰ ਦੀ ਦੂਰੀ ਤੇ ਹੈ। ਇਹ ਤੋਂ ਸੀਐਮ ਸਾਹਿਬ ਦੀਆਂ ਗੱਡੀਆਂ ਲੰਘਦੀਆਂ ਨੇ ਔਰ ਮੈਂ ਹਮੇਸ਼ਾ ਇੱਕ ਆਸ 'ਚ ਰਹਿੰਦਾ ਕਿ ਸੀਐਮ ਸਾਹਿਬ ਇੱਥੋਂ ਲੰਘ ਕੇ ਮੇਰੀ ਰੇਹੜੀ ਤੇ ਆਉਣ, ਪਰ ਹਾਲੇ ਤੱਕ ਉਹ ਮੌਕਾ ਨਹੀਂ ਕਦੀ ਆਇਆ। ਅੰਮ੍ਰਿਤਸਰ ਆਏ ਸੀ, ਐਸੇ ਚੌਂਕ 'ਚੋਂ ਹੀ ਲੰਘੇ ਸੀ ਤੇ ਮੈਂ ਦੋ ਆਪਣੇ ਡੂਨੇ ਤਿਆਰ ਕਰਕੇ ਕੜ੍ਹੀ ਚਾਵਲ ਦੇ ਤੇ ਅੱਗੇ ਲੈ ਕੇ ਚਲ ਗਿਆ ਤੇ ਮੈਂ ਕਿਹਾ ਚਲੋ ਸੀਐਮ ਸਾਹਿਬ ਨੂੰ ਰਕਾਵਾਂਗਾ, ਹੱਥ ਦੇ ਕੇ ਉਹਨਾਂ ਨੂੰ ਖਵਾਵਾਂਗਾ। ਉਹ ਮੈਨੂੰ ਨਾ ਪੁਲਿਸ ਪਾਰਟੀ ਨੇ ਅੱਗੇ ਹੀ ਨਹੀਂ ਜਾਣ ਦਿੱਤਾ, ਉਹਨਾਂ ਨੇ ਮੈਨੂੰ ਉੱਥੋਂ ਹੀ ਵਾਪਸ ਮੋੜ ਦਿੱਤਾ। ਔਰ ਮੇਰੇ ਦਿਲ ਦਾ ਚਾਅ ਹੈ, ਮੇਰੇ ਦਿਲ ਦਾ ਇੱਕ ਚਾਅ ਹੈ ਕਿ ਮਾਨ ਸਾਹਿਬ ਅਗਰ ਮੇਰੇ ਕੋਲ ਇੱਥੇ ਆਉਣ, ਮੇਰੀ ਹੌਸਲਾ ਅਫਜ਼ਾਈ ਕਰਨ ਕਿ ਬਾਕੀ ਵਰਕਰਾਂ ਦਾ ਵੀ ਹੌਸਲਾ ਵਧੇਗਾ।
ਖਾਸ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ ਵਿੱਚੋਂ ਕਈ ਛੱਡ ਕੇ ਜਿਹੜੇ ਨੇ ਵਰਕਰ ਜਾਂ ਕਹਿ ਲਓ ਵੀ ਉੱਥੋਂ ਦੇ ਲੋਕ ਨੇ, ਉਹ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ। ਕੀ ਲੱਗਦਾ ਵੀ ਉਹਨਾਂ ਨੂੰ ਮਾਨ ਸਨਮਾਨ ਜ਼ਿਆਦਾ ਮਿਲਦਾ, ਤੁਹਾਡਾ ਮਾਨ ਸਨਮਾਨ ਘੱਟ ਹੁੰਦਾ?
ਉਹ ਜਿਹੜੇ ਦੂਜੀਆਂ ਪਾਰਟੀਆਂ ਦੇ ਨੇ ਨਾ, ਉਹ ਮਤਲਬ ਇੱਕ ਨਾ ਇੱਕ ਮਤਲਬ ਜਿੱਦਾਂ ਜ਼ਬਰਦਸਤੀ ਚਿੱਚੜ ਨਹੀਂ ਹੁੰਦਾ ਜਿਵੇਂ ਚਮੜ ਜਾਂਦਾ, ਉਹ ਚਿੱਚੜਾਂ ਵਾਂਗ ਚਮੜ ਕੇ ਦਫ਼ਤਰਾਂ 'ਚ ਸਾਡੇ ਆ ਕੇ ਬਹਿੰਦੇ ਨੇ। ਇਹ ਨਹੀਂ ਪਤਾ ਕਿ ਸਾਡੇ ਐਮਐਲਏ ਉਹਨਾਂ ਨੂੰ ਦਿਲੋਂ ਮਾਨ ਸਨਮਾਨ ਦਿੰਦੇ ਆ ਜਾਂ ਓਪਰਾ ਦਿੰਦੇ ਨੇ, ਪਰ ਉਹ ਜਿਹੜੇ ਵਰਕਰ ਨੇ ਅੱਜ ਵੀ ਸਾਡੇ ਵਿੱਚ ਜਦੋਂ ਆਉਂਦੇ ਨੇ ਨਾ, ਉਹਨਾਂ ਦੀਆਂ ਅੱਖਾਂ ਸਾਡੇ ਤੋਂ ਨੀਵੀਆਂ ਹੀ ਹੁੰਦੀਆਂ ਨੇ।
ਮੈਨੂੰ ਇਸ ਆ ਵੀ ਆਮ ਆਦਮੀ ਪਾਰਟੀ ਤੁਸੀਂ ਭਾਵੇਂ ਵਲੰਟੀਅਰ ਹੋ, ਪਰ ਕਹਿੰਦੇ ਵੀ ਜਿਹੜੇ ਫੈਨ ਜੇ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਅਕਾਲੀ ਦਲ ਦੇ ਮਾਝੇ ਜਰਨੈਲ ਜੀ, ਉਹਨਾਂ ਦੇ ਫੈਨ ਜੇ।
ਇਹ ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਜੀਠੀਆ ਨਾ ਤਾਂ ਕਿਸੇ ਤੋਂ ਡਰਦਾ, ਇਹ ਨਾ ਤਾਂ ਦੱਬਦਾ, ਤੇ ਮੈਂ ਸਮਝਦਾ ਮਜੀਠੀਏ ਨੂੰ ਕੋਈ ਦਬਾ ਵੀ ਨਹੀਂ ਸਕਦਾ।
ਤੇ ਮਜੀਠੀਆ ਸਾਹਿਬ ਨੂੰ ਮੈਂ ਦੇਖਦਾ ਰਹਿੰਦਾ ਸੀ, ਉਹ ਜਿੱਦਾਂ ਬੋਲਦੇ ਸੀ ਨਾ, ਮੈਂ ਉਹਨਾਂ ਦਾ ਬੋਲਣ ਦਾ ਜਿਹੜਾ ਸਟਾਈਲ, ਮੈਨੂੰ 2 ਸਾਲ ਲੱਗ ਗਏ ਸੀ ਪ੍ਰੈਕਟਿਸ ਕਰਦੇ, ਤੇ ਡਰਦੇ ਮਾਰੇ ਮੈਂ ਨਾ ਕਿਤੇ ਕਿੰਨੀ ਦੇਰ ਤੇ ਆਵਾਜ਼ ਹੀ ਨਹੀਂ ਕੱਢੀ। ਮੈਂ ਕਿਤੇ ਭਾਈ ਪਰਚਾ ਪੁਰਚਾ ਹੀ ਨਾ ਕਰ ਦੇਣ ਮੇਰੇ ਤੇ।
ਇਹ ਗਰੇਵਾਲ ਸਾਹਿਬ ਨੂੰ ਪਹਿਲਾਂ ਤਾਂ ਚਾਹ ਪਿਆਓ, ਉਸ ਤੋਂ ਬਾਅਦ ਇਹਨਾਂ ਨੂੰ ਰੋਟੀ ਪਾਣੀ ਖਵਾਓ। ਇਹ ਮੈਂ ਸਮਝਣਾ ਕਿ ਗਰੇਵਾਲ ਬੰਦਾ ਬਹੁਤ ਘੈਂਟ ਹੈ, ਇਹ ਬਿਨਾਂ ਚਾਹ ਪੀਤੇ ਰੋਟੀ ਖਾਧੇ ਤੋਂ ਜਾਣਾ ਨਹੀਂ ਚਾਹੀਦਾ।
ਮਜੀਠੀਆ ਸਾਹਿਬ ਦਾ ਸਵਾਗਤ ਕਰਦਾ, ਫੈਨ ਵੀ ਉਹਨਾਂ, ਅੱਛੇ ਇਨਸਾਨ ਨੇ। ਵੇਖੋ, ਅੱਛੇ ਸਾਰੇ ਨੇ, ਬੀਜੇਪੀ ਵਾਲੇ ਸਾਰੇ। ਇਹ ਲੜਾਈ ਕੀ ਹੈ? ਸਿਰਫ ਵਿਚਾਰਾਂ ਦੀ। ਕਿ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਵਾਂ, ਮੈਂ ਆਮ ਆਦਮੀ ਪਾਰਟੀ ਦਾ ਇੱਕ ਸੱਚਾ ਸਿਪਾਹੀ ਹਾਂ, ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹੀ ਮੇਰੀ ਮਾਂ ਹੈ, ਇਹੀ ਮੇਰਾ ਪਿਓ ਹੈ, ਇਹੀ ਮੇਰੇ ਸਭ ਕੁਝ ਪੂਰਵਜ ਨੇ ਵੱਡੇ। ਮੈਂ ਸੀਐਮ ਸਾਹਿਬ ਤੁਹਾਨੂੰ ਇੱਕ ਵੀ ਗੱਲ ਕਹਿਣਾ ਚਾਹੁੰਦਾ, ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ, ਮੈਂ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੁਝ ਨਹੀਂ ਮੰਗਦਾ। ਮੈਂ ਉਹ ਚਾਹੁੰਦਾ ਮੈਨੂੰ ਮਾਨ ਸਨਮਾਨ ਮਿਲਣਾ ਚਾਹੀਦਾ ਪਾਰਟੀ ਦੇ ਵਿੱਚੋਂ, ਕਿ ਤਾਂ ਕਿ ਲੋਕੀ ਮੈਨੂੰ ਇੱਕ ਚੰਗੀ ਨਿਗਾਹ ਨਾਲ ਵੇਖਣ, ਮੈਨੂੰ ਅਫਸਰ ਕੋਈ ਚੰਗੀ ਨਿਗਾਹ ਨਾਲ ਵੇਖੇ, ਇਹ ਨਾ ਕਵੇ ਕਿ ਇਹ ਕੜੀ ਚੌਲ ਵਾਲਾ ਹੈਗਾ ਯਾਰ, ਇਹਦਾ ਕੰਮ ਨਹੀਂ ਕਰਨਾ, ਇਹਨੂੰ ਇਹ ਪਰੇ ਕਰੋ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਆਮ ਆਦਮੀ ਪਾਰਟੀ ਨੂੰ ਬਣਾਉਣ ਵਿੱਚ ਵਲੰਟੀਅਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਵਾ, ਪਰ ਅਸੀਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਅੱਜ ਜ਼ਮੀਨੀ ਹਕੀਕਤ ਵਿਖਾਵਾਂਗੇ ਵੀ ਆਮ ਆਦਮੀ ਪਾਰਟੀ ਬਣਾਉਣ ਵਿੱਚ ਵਲੰਟੀਅਰ ਜਿਹੜੇ ਨੇ ਕਿੰਨਾ ਜ਼ੋਰ ਲੱਗਾ ਸੀ, ਕਿੰਨਾ ਨੂੰ ਖਰਚੇ, ਕਿੰਨਾ ਨੂੰ ਜਿਹੜੇ ਕਿ ਪਰਚੇ ਜਿਹੜੇ ਝੱਲਣੇ ਪਏ ਨੇ। ਪਰ ਅੱਜ ਵੀ ਜਿਹੜੀ ਜ਼ਮੀਨੀ ਹਕੀਕਤ ਦਿਖਾ ਰਹੇ ਆ ਵੀ ਅੱਜ ਵੀ ਜਿਹੜੇ ਵਲੰਟੀਅਰ ਨੇ ਜਿਸ ਜਗ੍ਹਾ ਤੋਂ ਸ਼ੁਰੂ ਹੋਏ ਸੀ ਅੱਜ ਵੀ ਉੱਥੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੇ ਕਿ ਚਾਂਦ ਸਹਿਗਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਅਤੇ ਸਰਕਾਰ ਬਣਾਉਣ ਵਿੱਚ ਇਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ, ਪਰ ਅੱਜ ਵੀ ਕਿਤੇ ਕੜੀ ਚਾਵਲ ਬਣ ਵੇਚਦੇ ਨੇ, ਜਿੱਥੋਂ ਸ਼ੁਰੂਆਤ ਕੀਤੀ ਸੀ ਅੱਜ ਵੀ ਉੱਥੇ ਉੱਥੇ ਹੀ ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ, ਪੁੱਛਾਂਗੇ ਇਹਨਾਂ ਦੀ ਜ਼ਿੰਦਗੀ ਬਾਰੇ ਅਤੇ ਕਿਉਂ ਇਹਨਾਂ ਸੰਘਰਸ਼ ਕਰਨਾ ਪਿਆ ਅਤੇ ਕਿੰਨਾ ਕੁ ਜਿਹੜੀ ਜ਼ਿੰਦਗੀ ਵਿੱਚ ਤਰੱਕੀ ਲਈ ਆ। ਚਾਂਦ ਸਹਿਗਲ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਲੋਕ? ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਤਾਂ ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਕਿ Punjabi Lok Channel ਇੱਕ ਬੜਾ ਇੱਕ ਹਾਈਲਾਈਟ ਚੈਨਲ ਹੈ, ਔਰ ਸਭ ਤੋਂ ਪਹਿਲੇ ਜੀ ਆਇਆਂ ਨੂੰ ਤੁਹਾਡਾ, ਤੁਸੀਂ ਇੱਕ ਨਿਮਾਣੇ ਜੇ ਇੱਕ ਆਮ ਜੇ ਬੰਦੇ ਕੋਲ ਅੱਜ ਆਏ ਆਵਾਜ਼ ਬਣ ਕੇ, ਔਰ ਮੈਂ ਤੁਹਾਡਾ ਦਿਲੋਂ ਧੰਨਵਾਦੀ ਹਾਂ।
ਚਾਂਦ ਜੀ, ਕਿਸ ਤਰ੍ਹਾਂ ਦੇਖਦੇ ਹੋ, ਮੈਂ ਜਿਵੇਂ ਗੱਲ ਕੀਤੀ ਵੀ ਆਮ ਆਦਮੀ ਪਾਰਟੀ ਬਣਾਉਣ ਵਿੱਚ ਵਲੰਟੀਅਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਵਾ, ਵਲੰਟੀਅਰ ਨੇ ਬਹੁਤ ਮਿਹਨਤ ਕੀਤੀ ਆ, ਸਰਕਾਰ ਭਾਵੇਂ ਬਣ ਗਈ ਆ, 2 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਨੇ, ਪਰ ਵਲੰਟੀਅਰ ਜਿੱਥੇ ਦਾ ਸੀ ਅੱਜ ਵੀ ਉੱਥੇ ਦਾ ਉੱਥੇ ਹੀ ਆ। ਤੁਸੀਂ ਪਹਿਲਾਂ ਵੀ ਰੇਹੜੀ ਲਾਉਂਦੇ ਸੀ ਕੜੀ ਚਾਵਲ ਦੀ, ਅੱਜ ਵੀ ਤੁਹਾਡੀ ਸ਼ੁਰੂਆਤ ਉੱਥੇ ਹੀ ਆ। ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਨਹੀਂ ਅੱਜ ਤੱਕ ਵਲੰਟੀਅਰ ਨੂੰ ਜਿਹੜੀ ਤਰੱਕੀ ਮਾਨ ਸਨਮਾਨ ਦਿੱਤਾ ਗਿਆ ਜੋ ਮਿਲਣਾ ਚਾਹੀਦਾ ਸੀ?
ਦੇਖੋ ਜੀ, ਜਦੋਂ ਸੀਐਮ ਸਾਹਿਬ ਬਣੇ ਸੀ ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ, ਔਰ ਮੈਨੂੰ ਗਰਵ ਹੈ ਕਿ ਮੈਂ ਇੱਕ ਇਮਾਨਦਾਰ ਪਾਰਟੀ ਦੇ ਨਾਲ ਜੁੜਿਆ। ਜਿਹੜਾ ਮਾਂ ਪਿਓ ਹੁੰਦਾ, ਇੱਕ ਪਰਮਾਤਮਾ ਹੁੰਦਾ ਹੈ ਨਾ, ਉਹਨੂੰ ਪਤਾ ਹੁੰਦਾ ਕਿ ਇਹਨੂੰ ਕਿਸ ਥਾਂ 'ਤੇ ਰੱਖਣਾ। ਹੁਣ ਸਾਡੇ ਹਾਲ ਇਹ ਹੈ ਕਿ ਹੁਣ ਸੀਐਮ ਸਾਹਿਬ ਨੇ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਸਾਨੂੰ ਰੱਖਣ, ਮਾਰਨ, ਤਾਰਨ, ਜੋ ਮਰਜ਼ੀ ਕਰਨ, ਅਸੀਂ ਉਹਨਾਂ ਦੇ ਹੈਗੇ ਹਾਂ। ਔਰ ਦੂਜੀ ਗੱਲ ਇਹ ਹੈ ਕਿ ਮੈਨੂੰ ਪਤਾ ਜੇ ਅੱਜ ਕਿਤੇ ਮੈਂ ਕੋਈ ਕਾਂਗਰਸ, ਅਕਾਲੀ, ਬੀਜੇਪੀ ਪਾਰਟੀ ਦਾ ਵਰਕਰ ਹੁੰਦਾ ਜਾਂ ਉਹਨਾਂ ਦਾ ਕੋਈ ਅਹੁਦੇਦਾਰ ਹੁੰਦਾ, ਅੱਜ ਇਹ ਚਾਵਲਾਂ ਦੀ ਰੇਹੜੀ ਨਹੀਂ, ਅੱਜ ਮੇਰਾ ਚਾਵਲਾਂ ਦਾ ਆਪਣਾ ਸ਼ੈਲਰ ਹੁੰਦਾ ਜਾਂ ਕੋਈ ਹੋਰ ਮੇਰੇ ਕੋਲ ਕੋਈ ਚੰਗਾ ਕਾਰੋਬਾਰ ਹੁੰਦਾ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਚਾਂਦ ਸਹਿਗਲ ਬੜੇ ਮਿਹਨਤੀ ਵਰਕਰ ਤੇ ਬੜੇ ਪੁਰਾਣੇ ਵਾਲੰਟੀਅਰ ਨੇ। ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਦਾ ਵੀ ਇਸ ਰੇਹੜੀ ਉੱਤੇ ਨਾਲੇ ਤੇ ਆਪਣਾ ਕਾਰੋਬਾਰ ਕਰਦੇ ਨੇ, ਆਪਣਾ ਪਰਿਵਾਰ ਦਾ ਪੇਟ ਪਾਲਦੇ ਨੇ ਕੜੀ ਚਾਵਲ ਵੇਚ ਕੇ, ਰਾਜਮਾਂਹ ਵੇਚ ਕੇ, ਅਤੇ ਨਾਲ ਹੀ ਇਸੇ ਜਗ੍ਹਾ ਤੇ ਆਪਣਾ ਦਫ਼ਤਰ ਵੀ ਚਲਾਉਂਦੇ ਨੇ। ਜਦੋਂ ਕਿਸੇ ਦਾ ਕੋਈ ਥਾਣੇ ਕਚਹਿਰੀ ਦਾ ਕੰਮ ਹੁੰਦਾ, ਇੱਥੋਂ ਫੋਨ ਵੀ ਕਰਦੇ ਨੇ ਵੱਡੇ ਵੱਡੇ ਅਫਸਰਾਂ ਨੂੰ ਅਤੇ ਉਹਨਾਂ ਦਾ ਕੰਮ ਵੀ ਹੁੰਦਾ ਵਾ। ਮੈਨੂੰ ਇਹ ਸੋ ਚਾਂਦ ਸਹਿਗਲ ਜੀ, ਫਿਰ ਕਿੰਨੇ ਕੁ ਲੋਕਾਂ ਦੇ ਕੰਮ ਕਰਾ ਦਿੰਦੇ ਇੱਥੇ ਰੇਹੜੀ ਤੇ ਬੈਠੇ ਬੈਠਿਆਂ ਨੂੰ?
ਦੇਖੋ ਜੀ, ਚਾਂਦ ਸਹਿਗਲ ਨੇ ਕਦੀ ਕੋਈ ਗਲਤ ਕੰਮ ਨਹੀਂ ਫੜਿਆ। ਜੈਨੂਅਨ ਕੰਮ ਚਾਂਦ ਸਹਿਗਲ ਨੇ ਹਮੇਸ਼ਾ ਫੜਿਆ ਔਰ ਉਹ ਕਰਵਾਇਆ ਵੀ ਹੈ, ਕਿਉਂਕਿ ਗਲਤ ਕੰਮ ਪਿੱਛੇ ਨਾ ਮੈਂ ਜਾਂਦਾ, ਨਾ ਮੇਰੀ ਪਾਰਟੀ ਦਾ ਕੋਈ ਵਰਕਰ ਜਾਂਦਾ, ਨਾ ਸਾਡੀ ਟੀਮ ਦਾ ਕੋਈ ਵਰਕਰ ਜਾਂਦਾ। ਗਲਤ ਕੰਮ ਪਿੱਛੇ ਅਸੀਂ ਜਾਂਦੇ ਨਹੀਂ, ਸਹੀ ਕੰਮ ਦੇ ਪਿੱਛੇ ਅਸੀਂ ਆਪਣੀ ਦਿਲੋਂ ਜਾਨ ਇੱਕ ਕਰਕੇ ਲਾ ਦਿੰਦੇ ਹਾਂ ਔਰ ਉਹ ਸਾਡੇ ਕੰਮ ਹੁੰਦੇ ਵੀ ਆ।
ਅਸੀਂ ਦੇਖਿਆ ਵੀ ਜੇ ਖਾਸ ਕਰਕੇ ਜਦੋਂ ਕਿ ਵੱਡੀ ਪਾਰਟੀ ਹੁੰਦੀ ਹੈ, ਚਾਹੇ ਉਹ ਅਕਾਲੀ ਦਲ ਆ ਚਾਹੇ ਕਾਂਗਰਸ ਆ, ਉਹਨਾਂ ਦੇ ਵਰਕਰਾਂ ਦੇ ਦਫ਼ਤਰ ਬਣੇ ਹੁੰਦੇ ਨੇ ਬਕਾਇਦਾ, ਉੱਥੇ ਜਾ ਕੇ ਉਹਨਾਂ ਕੰਮ ਹੁੰਦੇ ਨੇ। ਅਸੀਂ ਦੇਖਿਆ ਤੁਹਾਡੀ ਰੇਹੜੀ ਉੱਤੇ ਤੁਸੀਂ ਦਫ਼ਤਰ ਬਣਾਇਆ, ਨਾਲੇ ਤੁਸੀਂ ਰਾਜਮਾਂਹ ਕੜੀ ਚਾਵਲ ਵੇਚੀ ਜਾਂਦੇ ਹੋ ਤੇ ਨਾਲੇ ਲੋਕਾਂ ਦੇ ਤੁਸੀਂ ਕੰਮ ਕਰਾਈ ਜਾਂਦੇ ਹੋ ਥਾਣੇ ਕਚਹਿਰੀਆਂ ਦਾ, ਬੈਠੇ ਬੈਠੇ ਲੋਕਾਂ ਨੂੰ ਫੋਨ ਲਾ ਲੈਂਦੇ ਅਫਸਰਾਂ ਨੂੰ। ਕਿੰਨੇ ਕੁ ਲੋਕਾਂ ਦਾ ਇੱਥੇ ਰੋਜ਼ ਦੇ ਬੈਠੇ ਕੰਮ ਕਰਾ ਦਿੰਦੇ ਹੋ?
ਦੇਖੋ ਜੀ, ਜਿਹੜਾ ਕੋਈ ਫਰਿਆਦੀ ਆਉਂਦਾ ਤੇ ਦੇਖੋ ਜਿੰਨਾ ਕੁ ਮੇਰੇ ਕੋਲ ਬਣਦਾ ਨਾ, ਜਿੰਨਾ ਕੁ ਕੰਮ ਹੋਣ ਵਾਲਾ ਹੁੰਦਾ, ਉਹ ਬਹਿ ਕੇ ਤੇ ਜ਼ਿਆਦਾਤਰ ਦੇਖੋ ਮੈਂ ਦੱਸਣਾ ਚਾਹੁੰਦਾ, ਕਈ ਅਫਸਰਾਂ ਨੂੰ ਤੇ ਮੇਰਾ ਪਤਾ ਹੀ ਨਹੀਂਗਾ, ਮੇਰੀ ਸ਼ਕਲ ਹੀ ਨਹੀਂ ਵੇਖੀ। ਉਹ ਫੋਨ ਚੁੱਕਦੇ ਹੀ, ਮੈਂ ਜਦੋਂ ਫੋਨ ਕਰਦਾ ਕਿ ਚਾਂਦ ਸਹਿਗਲ ਗੱਲ ਕਰ ਰਿਹਾ, ਛੋਟਾ ਵੀਰ, ਕਿਉਂਕਿ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਮੈਨੂੰ ਨਾ ਮੇਰੇ ਹੀ ਕੁਝ ਜਿਹੜੇ ਬੰਦੇ ਨੇ ਉਹ ਕਹਿੰਦੇ ਨੇ ਕਿ ਚਾਂਦ ਜਿਹੜਾ ਅਫਸਰਾਂ ਨੂੰ ਮਾੜਾ ਬੋਲਦਾ। ਮੇਰੇ ਕੋਲ ਰਿਕਾਰਡਿੰਗ ਆ, ਪ੍ਰੂਫ ਨੇ। ਮੈਂ ਜਦੋਂ ਵੀ ਫੋਨ ਕਰਦਾ ਨਾ ਕਿਸੇ ਅਫਸਰ ਨੂੰ, ਮੈਂ ਇੱਕੋ ਗੱਲ ਆਖਦਾ ਕਿ ਭਾਜੀ ਤੁਹਾਡਾ ਛੋਟਾ ਭਰਾ ਬੋਲ ਰਿਹਾ ਚਾਂਦ ਸਹਿਗਲ, ਇਹ ਕੰਮ ਇਹ ਕਰ ਦਿਓ। ਫਿਰ ਅਗਰ ਜੇ ਤੈਨੂੰ ਨਹੀਂ ਸਮਝ ਆਉਂਦੀ, ਫਿਰ ਉਹਨੂੰ ਆਪਣਾ ਡੈਜ਼ਿਗਨੇਸ਼ਨ ਵੀ ਦੱਸਣਾ ਪੈਂਦਾ। ਬਾਕੀ ਮੇਰੇ ਕੰਮ ਹੋ ਜਾਂਦੇ ਨੇ, ਕੋਈ ਕਿਤੇ ਕੋਈ ਅੜ ਜੇ, ਪਰ ਨਹੀਂ ਤੇ ਵੈਸੇ ਮੈਂ ਅੜਨ ਨਹੀਂ ਦਿੰਦਾ। ਸਾਡੀ ਟੀਮ ਬੈਠੀ, ਅਸੀਂ ਸਾਰਾ ਕੰਮ ਕਰਵਾ ਲੈਂਦੇ, ਸਹੀ ਕੰਮ।
ਤੇ ਮੈਨੂੰ ਇਸ ਤੋਂ ਚਾਂਦ ਕਦੀ ਇਸ ਤਰ੍ਹਾਂ ਹੋਇਆ ਕਿ ਕਈ ਵਾਰੀ ਕੋਈ ਅਫਸਰ ਨੂੰ ਤੁਸੀਂ ਫੋਨ ਕੀਤਾ ਹੋਵੇ ਵੀ ਕੰਮ ਕਰਾਉਣਾ ਵਾ ਤੇ ਅੱਗੋਂ ਅਫਸਰ ਕਹਿੰਦਾ ਹੋਵੇ ਵੀ ਯਾਰ ਉਹ ਬੰਦਾ ਜਿਹੜਾ ਕੜੀ ਚਾਵਲ ਵੇਚਦਾ ਦਰਬਾਰ ਸਾਹਿਬ ਦੇ ਕੋਲ, ਕਈ ਇਸ ਤਰ੍ਹਾਂ ਤੁਹਾਡਾ ਹੋਇਆ ਕਦੀ ਤੁਹਾਡਾ ਇਸ ਤਰ੍ਹਾਂ ਕਦੀ?
ਬੜੀ ਗਲਤਫਹਿਮੀ ਅਫਸਰਾਂ ਨੂੰ ਬਣੀ ਸੀ ਪਹਿਲੇ ਮੇਰੇ ਨਾਮ ਤੋਂ। ਕਈ ਅਫਸਰਾਂ ਦੇ ਦਿਮਾਗ 'ਚ ਬੜਾ ਇੱਕ ਕੀੜਾ ਹੈਗਾ ਸੀ ਮੇਰੇ ਪ੍ਰਤੀ ਕਿ ਯਾਰ ਇਹ ਰੇਹੜੀ ਲਾਉਂਦਾ ਛੋਟੀ ਜਿਹੀ, ਆਪਾਂ ਲੱਖ ਲੱਖ ਰੁਪਏ ਤਨਖਾਹਾਂ ਲੈਂਦੇ ਹਾਂ, ਇਹ ਕੜੀ ਚੌਲ ਵਾਲਾ ਹੈਗਾ, ਇਹਨੂੰ ਇਗਨੋਰ ਕਰ ਦਿਓ। ਫਿਰ ਪਰਮਾਤਮਾ ਨੇ ਮੇਰੇ ਕੋਲ ਤੜਕਾ ਲਵਾਇਆ ਉਹ ਅਫਸਰਾਂ ਦਾ। ਫਿਰ ਮੈਂ ਉਹ ਅਫਸਰਾਂ ਦਾ ਤੜਕਾ ਲਾਇਆ ਰੱਬ ਦੀ ਸ਼ਕਤੀ ਨਾਲ ਔਰ ਪਾਰਟੀ ਦੇ ਜਿਹੜੇ ਸਹਾਰੇ ਦੇ ਨਾਲ ਕਿ ਇਹਨਾਂ ਦਾ ਤੜਕਾ ਲਾਉਣਾ ਚਾਹੀਦਾ ਅਫਸਰਾਂ ਦਾ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਕੰਮ ਛੋਟਾ ਹੋਵੇ, ਕੰਮ ਸਾਰੇ ਮਤਲਬ ਵੱਡੇ ਹੁੰਦੇ ਨੇ, ਇੱਕ ਸਿਰਫ ਸੋਚ ਛੋਟੀ ਵੱਡੀ ਹੁੰਦੀ ਹੈ। ਫਿਰ ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਪਤਾ ਲੱਗਾ ਕਿ ਨਹੀਂ ਯਾਰ ਇਹ ਵਾਕਈ ਪਾਰਟੀ ਦਾ ਬੰਦਾ ਹੈਗਾ, ਅੱਜ ਮੇਰੇ ਕੰਮ ਹੁੰਦੇ ਨੇ।
ਤੇ ਮੈਨੂੰ ਇਸ ਤੋਂ ਚਾਂਦ ਦੀ ਜਦੋਂ ਨਹੀਂ ਸੀ ਪਾਰਟੀ ਵਜੂਦ ਵਿੱਚ ਆਈ, ਉਦੋਂ ਫਿਰ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਤੇ ਕਿੰਨੇ ਕੁ ਤੁਹਾਨੂੰ ਉਸ ਟਾਈਮ ਤੇ ਜਦੋਂ ਦੂਜੀਆਂ ਪਾਰਟੀਆਂ ਜ਼ੋਰ ਹੁੰਦਾ ਸੀ, ਤੁਹਾਨੂੰ ਕਿੰਨਾ ਕੁ ਡਰ ਦਾ ਸਹਿਮ ਕੀਤਾ ਤੇ ਤੁਹਾਡੇ ਨਾਲ ਕੀ ਹਾਲਾਤ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਕਿੰਨੀ ਮਿਹਨਤ ਕਰਨੀ ਪਈ ਤੁਹਾਨੂੰ ਪਾਰਟੀ ਵਿੱਚ ਆਉਣ ਵਾਸਤੇ ਤੇ ਪਾਰਟੀ ਸਰਕਾਰ ਲਿਆਉਣ ਵਾਸਤੇ, ਕੀ ਕੀ ਤੁਹਾਡੇ ਜਿਹੜੇ ਆ ਕੀ ਕੀ ਤੁਹਾਨੂੰ ਮੁਸ਼ਕਲਾਂ ਆਈਆਂ ਉਦੋਂ?
ਬੜੀਆਂ ਧਮਕੀਆਂ ਆਉਂਦੀਆਂ ਸੀ ਭਾਜੀ ਦੂਜੀ ਪਾਰਟੀਆਂ ਵੱਲੋਂ, ਘਰਦਿਆਂ ਨੂੰ ਵੀ ਧਮਕੀਆਂ ਆਉਂਦੀਆਂ ਸੀ ਕਿ ਆਪਣਾ ਮੁੰਡਾ ਸੰਭਾਲੋ। ਮੈਨੂੰ ਵੀ ਧਮਕੀਆਂ ਆਉਂਦੀਆਂ ਸੀ ਬੜੇ, ਮੈਨੂੰ ਕਈ ਬੰਦੇ ਤੇ ਲੱਭਣ ਆ ਜਾਂਦੇ ਸੀ, ਆਮ ਪਾਰਟੀ ਨਾਲ ਜੁੜਿਆ, ਆਮ ਪਾਰਟੀ ਨੇ ਕਦੀ ਨਹੀਂ ਇਹ ਬਣਨਾ, ਮੁੰਡਾ ਤੁਹਾਡਾ ਉਡਾ ਦੇਣਾ ਜੇ, ਇਹਨੂੰ ਇਹ ਕਰ ਦਿਆਂਗੇ, ਇਹਨੂੰ ਉਹ ਕਰ ਦਿਆਂਗੇ। ਤੇ ਮਤਲਬ ਕਿ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਵੋਟਾਂ ਮੰਗਣ ਜਾਂਦੇ ਸੀ ਨਾ, ਸਾਡੀਆਂ ਚੱਪਲਾਂ ਤੱਕ ਟੁੱਟ ਜਾਂਦੀਆਂ ਸੀ, ਸਾਡੇ ਅੱਡੀਆਂ ਤੱਕ ਮਤਲਬ ਘਸ ਜਾਂਦੀਆਂ ਸੀ ਬੂਟਾਂ ਦੀਆਂ। ਮਤਲਬ ਅਸੀਂ ਬੜੀ ਮਿਹਨਤ ਕੀਤੀ ਹੈ ਪਾਰਟੀ ਬਣਾਉਣ ਨੂੰ ਔਰ ਸਾਨੂੰ ਪਤਾ ਅਸੀਂ ਜਿੱਥੇ ਜਾਂਦੇ ਸੀ ਨਾ, ਸਬਜ਼ੀ ਲੈਣ ਜਾਂਦੇ ਸੀ, ਕਿਤੇ ਕੋਈ ਕੰਮ ਲਈ ਜਾਂਦੇ ਸੀ, ਕਿਤੇ ਵੀ ਜਾਂਦੇ, ਅਸੀਂ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹੀ ਰਹਿੰਦੇ ਸੀ ਕਿ ਯਾਰ ਇੱਕ ਨੂੰ ਕਵਾਂਗੇ ਚਾਰ ਜਣਿਆਂ ਨੂੰ ਪਤਾ ਲੱਗਿਆ। ਬੜੀ ਮਿਹਨਤ ਕੀਤੀ ਭਾਜੀ ਪਾਰਟੀ ਬਣਾਉਣ ਲੱਗੇ। ਇਹ ਅਗਰ ਇਸ ਚੀਜ਼ ਨੂੰ ਯਾਦ ਕਰੀਏ ਤੇ ਮੈਂ ਤਾਂ ਇੱਕ ਟਾਈਮ ਇਹੋ ਜਿਹਾ ਆ ਗਿਆ ਸੀ ਕਿ ਮੈਂ ਡਿਪਰੈਸ਼ਨ 'ਚ ਚਲ ਗਿਆ ਸੀ ਪਾਰਟੀ ਨੂੰ ਲੈ ਕੇ ਕਿ ਬਣੇਗੀ ਕਿ ਨਹੀਂ, ਕਿਉਂਕਿ ਨਾ ਬਣਦੀ ਸਾਨੂੰ ਇਹ ਹੈਗਾ ਸੀ ਯਾਰ ਕਿਤੇ ਰਵਾਇਤੀ ਪਾਰਟੀਆਂ ਵਾਲੇ ਸਾਡੇ ਤੇ ਪਰਚੇ ਨਾ ਕਰਵਾ ਦੇਣ, ਕਿਉਂਕਿ ਅੱਗੇ ਵੀ ਅਸੀਂ ਇਹਨਾਂ ਦੇ ਪਰਚਿਆਂ ਦੀ ਮਾਰ 'ਚ ਹੈਗੇ ਸੀਗੇ।
ਤੇ ਮੈਨੂੰ ਇਸ ਵੀ ਕੀ ਲੱਗਦਾ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੰਨੀ ਮਿਹਨਤ ਕੀਤੀ, ਦਿਨ ਰਾਤ ਇੱਕ ਕਰਤਾ, ਪਰ ਸਰਕਾਰ ਬਣਾਉਣ ਵਿੱਚ ਡਿਪਰੈਸ਼ਨ ਵਿੱਚ ਚਲ ਗਏ, ਤੇ ਕੀ ਲੱਗਦਾ ਸੀ ਜੇਕਰ ਪਾਰਟੀ ਨਹੀਂ ਬਣਦੀ ਤੇ ਜਿਵੇਂ ਤੁਹਾਡੀ ਦੱਸਿਆ ਤੁਸੀਂ ਵੀ ਇੰਨੀ ਟੈਨਸ਼ਨਾਂ ਸੀ, ਤੇ ਮੈਨੂੰ ਇਸ ਵੀ ਜਿੰਨਾ ਮਾਨ ਸਨਮਾਨ ਬਣਨਾ ਚਾਹੀਦਾ ਸੀ, ਮਿਲਣਾ ਚਾਹੀਦਾ ਸੀ, ਕੀ ਲੱਗਦਾ ਵੀ ਚਾਂਦ ਸਹਿਗਲ ਨੂੰ ਨਹੀਂ ਮਿਲਿਆ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਮੁੱਖ ਮੰਤਰੀ ਸੀਐਮ ਮਾਨ ਨੇ, ਹੋ ਸਕਦਾ ਉਹਨਾਂ ਨੂੰ ਮੇਰੇ ਬਾਰੇ ਪਤਾ ਜਾਂ ਨਹੀਂ ਪਤਾ ਕਿ ਮੇਰਾ ਵਰਕਰ ਇੱਕ ਰੇਹੜੀ ਲਾ ਰਿਹਾ। ਮੇਰੇ ਵਰਗੇ ਬੜੇ ਵਰਕਰ ਨੇ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ 'ਚ, ਜਿਹੜੇ ਮਿਹਨਤ ਕਰਦੇ ਪਏ ਨੇ। ਵਰਕਰਾਂ ਨੇ ਬੜਾ ਕੁਛ ਗਵਾਇਆ ਜੇ ਭਾਜੀ ਆਮ ਆਦਮੀ ਪਾਰਟੀ ਬਣਾਉਣ ਲਈ। ਵਰਕਰਾਂ ਨੇ ਪੱਲਿਓਂ ਵੀ ਪੈਸਾ ਲਾਇਆ ਜੇ, ਬੜੇ ਦੁੱਖ ਸਹੇ ਜੇ। ਔਰ ਮੈਂ ਇਹ ਸਮਝਦਾ ਕਿ ਸੀਐਮ ਮਾਨ ਨੂੰ ਹੋ ਸਕਦਾ ਉਹਨਾਂ ਨੂੰ ਮੇਰੀ ਰੇਹੜੀ ਬਾਰੇ ਪਤਾ ਹੋਵੇ, ਕਿਉਂਕਿ ਆਹ ਸਾਹਮਣੇ ਇੱਕ ਪੁਆਇੰਟ ਦੇਖੋ ਚੌਂਕ ਦਾ, 10 ਕੁ ਮੀਟਰ ਦੀ ਦੂਰੀ ਤੇ ਹੈ, ਇਹ ਤੋਂ ਸੀਐਮ ਸਾਹਿਬ ਦੀਆਂ ਗੱਡੀਆਂ ਲੰਘਦੀਆਂ ਨੇ। ਔਰ ਮੈਂ ਹਮੇਸ਼ਾ ਇੱਕ ਆਸ 'ਚ ਰਹਿੰਦਾ ਕਿ ਸੀਐਮ ਸਾਹਿਬ ਇੱਥੋਂ ਲੰਘ ਕੇ ਮੇਰੀ ਰੇਹੜੀ ਤੇ ਆਉਣ, ਪਰ ਹਾਲੇ ਤੱਕ ਉਹ ਮੌਕਾ ਨਹੀਂ ਕਦੀ ਆਇਆ।
ਤੇ ਮੈਨੂੰ ਇਸ ਵੀ ਚਾਂਦ ਅਸੀਂ ਦੇਖਿਆ ਜਦੋਂ ਨਹੀਂ ਸੀ ਸਰਕਾਰ ਬਣੀ ਤੁਹਾਡੀ, ਵਲੰਟੀਅਰਾਂ ਦੇ ਅਜਿਹੇ ਹਾਲਾਤ ਸੀ, ਅਸੀਂ ਖੁਦ ਦੇਖੇ ਵੀ ਉਹਨਾਂ ਨੂੰ ਬੂਥ ਤੱਕ ਨਹੀਂ ਲੱਗਣ ਦਿੱਤੇ ਜਾਂਦੇ ਸੀ ਵਿਰੋਧੀ ਪਾਰਟੀਆਂ ਵੱਲੋਂ, ਤੇ ਧਮਕੀਆਂ ਮਿਲਦੀਆਂ ਸੀ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਬੜੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ। ਤੇ ਅਸੀਂ ਦੇਖਿਆ ਕਈਆਂ ਪਰਿਵਾਰਾਂ ਨੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਵਾਪਸ ਹੀ ਇਹਨਾਂ ਨੂੰ ਬੁਲਾ ਲਿਆ ਸੀ, ਜਾਂ ਕਿਤੇ ਹੋਰ ਪਾਰਟੀ ਸ਼ਾਮਲ ਕਰ ਦਿੱਤਾ ਸੀ। ਪਰ ਕੀ ਲੱਗਦਾ ਵੀ ਇੰਨੀਆਂ ਜੱਦੋ ਜਹਿਦ ਦੇ ਨਾਲ ਜਦੋਂ ਇੰਨੀ ਮਿਹਨਤ ਕੀਤੀ ਗਈ ਸੀ, ਅਸੀਂ ਦੇਖਿਆ ਵੀ ਮਾਨ ਸਾਹਿਬ ਤੇ ਅੱਜ ਜਿਵੇਂ ਅਸੀਂ ਦੇਖਿਆ ਪਿਛਲੇ ਦਿਨ ਚੇਅਰਮੈਨ ਬਣਾ ਤੱਕ ਸਬਜ਼ੀ ਵਾਲੇ ਨੂੰ ਵੱਡਾ ਅਹੁਦਾ ਦਿੱਤਾ ਗਿਆ। ਤੁਸੀਂ ਕੜ੍ਹੀ ਚਾਵਲ ਵੇਚਦੇ ਹੋ, ਇੰਨੇ ਪੁਰਾਣੇ ਤੁਸੀਂ ਵਰਕਰ ਹੋ, ਇੰਨੀ ਮਿਹਨਤ ਕਰਦੇ ਹੋ, ਕੀ ਲੱਗਦਾ ਵੀ ਜਿਹੜਾ ਅਹੁਦਾ ਮਿਲਣਾ ਚਾਹੀਦਾ ਸੀ, ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਉਹ ਅੱਜ ਤੱਕ ਨਹੀਂ ਮਿਲਿਆ ਚਾਂਦ ਸਹਿਗਲ ਨੂੰ?
ਦੇਖੋ, ਮੈਂ ਆਪਣੀ ਸੀਐਮ ਸਾਹਿਬ ਆਪਣੀ ਆਮ ਆਦਮੀ ਪਾਰਟੀ ਦੇ ਖਿਲਾਫ ਤੇ ਨਹੀਂ ਜਾ ਸਕਦਾ ਕਿ ਮਾਨ ਸਨਮਾਨ ਨਹੀਂ ਮਿਲਿਆ। ਚਲੋ ਇਹ ਤੇ ਜਿੱਦਾਂ ਸਾਡੇ ਲੋਕਲ ਥੱਲੇ ਐਮਐਲਏ ਵਿਧਾਇਕ ਹੋ ਗਏ, ਉਹਨਾਂ ਦੀ ਸੋਚ ਕੀ ਹੈ ਇਹ ਨਹੀਂ ਅਸੀਂ ਕਹਿ ਸਕਦੇ, ਲੇਕਿਨ ਮੈਂ ਆਪਣੇ ਸੀਐਮ ਸਾਹਿਬ ਨੂੰ ਮਾੜਾ ਨਹੀਂ ਕਹਿ ਸਕਦਾ। ਮੈਨੂੰ ਇਹ ਉਮੀਦ ਵਿਸ਼ਵਾਸ ਹੈਗਾ, ਮੈਨੂੰ ਵਿਸ਼ਵਾਸ ਹੈਗਾ ਕਿ ਉਹਨਾਂ ਦੀ ਨਜ਼ਰ ਮੇਰੇ ਤੇ ਪਏਗੀ, ਕਿਉਂਕਿ ਸੀਐਮ ਸਾਹਿਬ ਨੇ ਇੱਕ ਐਕਟਰ, ਇੱਕ ਆਪਣਾ ਆਰਟਿਸਟ ਰਹਿ ਚੁੱਕੇ ਨੇ। ਉਹਨਾਂ ਦਾ ਦਿਮਾਗ ਬੜਾ ਇੱਕ ਸ਼ਾਰਪ ਹੈਗਾ, ਬਹੁਤ ਇੱਕ ਮਤਲਬ ਨਾ ਇੱਕ ਬੜੀ ਵੱਡੀ ਸੋਚ ਦੇ ਉਹ ਮਾਲਕ ਹੈਗੇ ਨੇ। ਮੈਨੂੰ ਵਿਸ਼ਵਾਸ ਹੈ ਕਿ ਸੀਐਮ ਸਾਹਿਬ ਮੇਰਾ ਵੀ ਚੰਗਾ ਸੋਚਣਗੇ, ਕਿਉਂਕਿ ਰੇੜੀਆਂ ਲਾ ਕੇ ਅੱਜ ਕੱਲ੍ਹ ਗੁਜ਼ਾਰੇ ਨਹੀਂ ਗਏ। ਮੈਂ ਸੀਐਮ ਸਾਹਿਬ ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ, ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ, ਮੈਂ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੁਝ ਨਹੀਂ ਮੰਗਦਾ। ਮੈਂ ਉਹ ਚਾਹੁੰਦਾ ਮੈਨੂੰ ਮਾਨ ਸਨਮਾਨ ਮਿਲਣਾ ਚਾਹੀਦਾ ਪਾਰਟੀ ਦੇ ਵਿੱਚੋਂ, ਕਿ ਤਾਂ ਕਿ ਲੋਕੀ ਮੈਨੂੰ ਇੱਕ ਚੰਗੀ ਨਿਗਾਹ ਨਾਲ ਵੇਖਣ, ਮੈਨੂੰ ਅਫਸਰ ਕੋਈ ਚੰਗੀ ਨਿਗਾਹ ਨਾਲ ਵੇਖੇ, ਇਹ ਨਾ ਕਵੇ ਕਿ ਇਹ ਕੜੀ ਚੌਲ ਵਾਲਾ ਹੈਗਾ ਯਾਰ, ਇਹਦਾ ਕੰਮ ਨਹੀਂ ਕਰਨਾ, ਇਹਨੂੰ ਇਹ ਪਰੇ ਕਰੋ, ਇਹ ਕਰ। ਮੈਨੂੰ ਚੰਗੀ ਇੱਜ਼ਤ ਮਿਲਣੀ ਚਾਹੀਦੀ ਪਾਰਟੀ 'ਚੋਂ। ਈਵਨ ਮੈਨੂੰ ਵੀ ਔਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਸਾਰਿਆਂ ਨੂੰ ਇੱਕ ਅੱਛੀ ਰਿਸਪੈਕਟ ਮਿਲਣੀ ਚਾਹੀਦੀ। ਵਰਕਰ ਟੁੱਟਣਾ ਨਹੀਂ ਚਾਹੀਦਾ ਪਾਰਟੀ ਦੇ ਵਿੱਚੋਂ, ਕਿਉਂਕਿ ਵਰਕਰ ਹੀ ਪਾਰਟੀ ਬਣਾਉਂਦਾ ਤੇ ਵਰਕਰ ਹੀ ਪਾਰਟੀ ਨੂੰ ਤਾਰਦਾ ਤੇ ਵਰਕਰ ਹੀ ਪਾਰਟੀ ਨੂੰ ਵਾੜਦਾ।
ਬਿਲਕੁਲ ਜੀ, ਪਰ ਕੀ ਲੱਗਦਾ ਨਹੀਂ ਜੇਕਰ ਚਾਂਦ ਜੀ ਕਿ ਜੇਕਰ ਤੁਸੀਂ ਕਿਸੇ ਹੋਰ ਪਾਰਟੀ ਜਿਵੇਂ ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਆ, ਜੀ ਕੀ ਲੱਗਦਾ ਵੀ ਕਿਸੇ ਹੋਰ ਪਾਰਟੀ ਵਿੱਚ ਹੁੰਦੇ ਤਾਂ ਅੱਜ ਸ਼ਾਇਦ ਤੁਹਾਨੂੰ ਰੇਹੜੀ ਲਾਉਣ ਦੀ ਲੋੜ ਨੌਬਤ ਨਾ ਪੈਂਦੀ, ਵੱਡਾ ਤਾਂ ਉਹ ਵਰਕਰ ਤੁਹਾਡਾ ਤੁਹਾਨੂੰ ਅਹੁਦਾ ਮਿਲ ਜਾਂਦਾ, ਤੁਹਾਡਾ ਜਾਂ ਹੋਟਲ ਹੁੰਦਾ ਜਾਂ ਹੋਰ ਕੰਮ ਹੁੰਦੇ ਤੁਹਾਡੇ?
ਬਿਲਕੁਲ, ਦੂਜੀ ਪਾਰਟੀਆਂ ਦੀ ਮੈਂ ਗੱਲ ਕਰਾਂ ਨਾ, ਜਿੱਦਾਂ ਕਾਂਗਰਸ ਵਾਲਿਆਂ ਦੀ, ਅਕਾਲੀ ਬੀਜੇਪੀ ਵਾਲਿਆਂ ਦੀ, ਉਹ ਸਭ ਤੋਂ ਪਹਿਲੇ ਕੀ ਕਰਦੇ ਸੀ, ਆਪਣਾ ਨਾ ਵਰਕਰ ਪੱਕਾ ਕਰਦੇ ਸੀ। ਉਹ ਆਪਣੇ ਵਰਕਰ ਪੱਕੇ ਕਰਦੇ ਸੀਗੇ, ਆਪਣੇ ਵਰਕਰਾਂ ਨੂੰ ਆਉਂਦਿਆਂ ਹੀ ਨਾ ਕੰਮਕਾਰ ਦਿੰਦੇ ਸੀਗੇ। ਕੰਮਕਾਰ ਦੇਣ ਦੇ ਨਾਲ ਨਾਲ ਨਾ ਉਹਨਾਂ ਨੂੰ ਸੈੱਟ ਕਰਦੇ ਸੀ ਕਿ ਵਰਕਰ ਪੱਕਾ ਰਵੇ, ਕਿਉਂਕਿ ਪਾਰਟੀ ਜਿਹੜੀ ਹੁੰਦੀ ਨਾ, ਮੰਨ ਲਓ ਹਲਕੇ ਦਾ ਇੱਕ ਐਮਐਲਏ ਆ, ਇੱਕ ਐਮਐਲਏ 15-15 ਬੰਦੇ ਵੀ ਆਪਣੇ ਪੱਕੇ ਕਰ ਲਵੇ ਨਾ, ਉਹ ਕਦੀ ਹਾਰਨ ਨਹੀਂ ਦੇਗਾ ਆਪਣੇ ਐਮਐਲਏ ਨੂੰ। ਜਿੱਦਾਂ ਤੁਸੀਂ ਪਹਿਲੀਆਂ ਪਾਰਟੀਆਂ ਦੇ ਐਮਐਲਏ ਵੇਖ ਲਓ, ਉਹਨਾਂ ਨੇ 20-20, 50-50 ਬੰਦੇ ਪੱਕੇ ਕੀਤੇ ਸੀ, ਉਹ 35-35 ਸਾਲ ਰਾਜ ਕਰਕੇ ਗਏ ਨੇ। ਔਰ ਮੈਂ ਕਈ ਵਾਰੀ ਸਥਿਤੀ ਵੇਖਦਾ ਵਾਂ ਕਿ ਸਾਡੇ ਕਈਆਂ ਨੇ ਤਾਂ ਹਾਲੇ ਤੱਕ ਕੋਈ ਬੰਦੇ ਪੱਕੇ ਨਹੀਂ ਕੀਤੇ।
ਪਰ ਅਸੀਂ ਦੇਖਿਆ ਖਾਸ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ ਵਿੱਚੋਂ ਕਈ ਛੱਡ ਕੇ ਜਿਹੜੇ ਨੇ ਵਰਕਰ ਜਾਂ ਕਹਿ ਲਓ ਵੀ ਉੱਥੋਂ ਦੇ ਲੋਕ ਨੇ, ਉਹ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ। ਕੀ ਲੱਗਦਾ ਵੀ ਉਹਨਾਂ ਨੂੰ ਮਾਨ ਸਨਮਾਨ ਜ਼ਿਆਦਾ ਮਿਲਦਾ, ਤੁਹਾਡਾ ਮਾਨ ਸਨਮਾਨ ਘੱਟ ਹੁੰਦਾ?
ਦੇਖੋ ਜੀ, ਮਾਨ ਸਨਮਾਨ ਜਿਹੜਾ ਉਹਨਾਂ ਨੂੰ ਮਿਲਦਾ, ਇਹ ਨਹੀਂ ਪਤਾ ਕਿ ਸਾਡੇ ਐਮਐਲਏ ਉਹਨਾਂ ਨੂੰ ਦਿਲੋਂ ਮਾਨ ਸਨਮਾਨ ਦਿੰਦੇ ਆ ਜਾਂ ਓਪਰਾ ਦਿੰਦੇ ਨੇ, ਪਰ ਉਹ ਜਿਹੜੇ ਵਰਕਰ ਨੇ ਅੱਜ ਵੀ ਸਾਡੇ ਵਿੱਚ ਜਦੋਂ ਆਉਂਦੇ ਨੇ ਨਾ, ਉਹਨਾਂ ਦੀਆਂ ਅੱਖਾਂ ਸਾਡੇ ਤੋਂ ਨੀਵੀਆਂ ਹੀ ਹੁੰਦੀਆਂ ਨੇ। ਕਿਉਂਕਿ ਮੈਂ ਸਮਝਦਾ ਕਿ ਆਪਣਾ ਘਰ ਛੱਡ ਕੇ ਜਦੋਂ ਬੰਦਾ ਕਿਤੇ ਜਾਂਦਾ ਨਾ, ਉਹ ਉਸ ਢੰਗ ਨਾਲ ਬਹਿ ਨਹੀਂ ਸਕਦਾ, ਉਸ ਢੰਗ ਨਾਲ ਖਾ ਪੀ ਨਹੀਂ ਸਕਦਾ ਜਿਸ ਢੰਗ ਨਾਲ ਉਹਨੂੰ ਬਹਿਣਾ ਚਾਹੀਦਾ, ਖਾਣਾ ਪੀਣਾ ਚਾਹੀਦਾ। ਕਿਉਂਕਿ ਸਾਨੂੰ ਕੋਈ ਲਾਲਚ ਨਹੀਂ ਨਾ, ਅਸੀਂ ਦੋ ਪੈਸੇ ਦੇ ਅਸੀਂ ਵਫਾਦਾਰ ਨਹੀਂ ਕਿਸੇ ਕੋਲੋਂ। ਅਸੀਂ ਜਿੱਥੇ ਜਾਈਦਾ ਆਪਾਂ ਟੌਰ ਨਾਲ ਜਾਈਦਾ, ਅਫਸਰ ਨਾਲ ਅੱਖ ਮੇਲ ਕੇ ਵੀ ਗੱਲ ਕਰੀਦੀ, ਅਫਸਰ ਨਾਲ ਹਿੱਕ ਤਾਣ ਕੇ ਵੀ ਖਲੋਈਦਾ। ਉਹ ਜਿਹੜੇ ਦੂਜੀਆਂ ਪਾਰਟੀਆਂ ਦੇ ਨੇ ਨਾ, ਉਹ ਮਤਲਬ ਇੱਕ ਨਾ ਇੱਕ ਮਤਲਬ ਜਿੱਦਾਂ ਜ਼ਬਰਦਸਤੀ ਚਿੱਚੜ ਨਹੀਂ ਹੁੰਦਾ ਜਿਵੇਂ ਚਮੜ ਜਾਂਦਾ, ਉਹ ਚਿੱਚੜਾਂ ਵਾਂਗ ਚਮੜ ਕੇ ਦਫ਼ਤਰਾਂ 'ਚ ਸਾਡੇ ਆ ਕੇ ਬਹਿੰਦੇ ਨੇ ਸਾਨੂੰ। ਪਰ ਇੱਕ ਗੱਲ ਹੋਰ ਜੇ, ਸਾਨੂੰ ਉਹਨਾਂ ਤੋਂ ਕੋਈ ਪਰੇਸ਼ਾਨੀ ਪਰੇਸ਼ੂਨੀ ਨਹੀਂ ਗੀ, ਕਿਉਂਕਿ ਆਪੇ ਆਏ ਨੇ, ਇਹਨਾਂ ਨੇ ਆਪੇ ਭੱਜ ਭੁੱਜ ਜਾਣਾ ਜਦੋਂ ਇਹਨਾਂ ਨੂੰ ਕੁਝ ਮਿਲਣਾ ਨਹੀਂ ਹੈਗਾ।
ਮੈਨੂੰ ਇਸ ਵਿੱਚ ਚਾਂਦ ਜੀ ਇਸ ਤਰ੍ਹਾਂ ਹੋਇਆ ਵੀ ਸੀਐਮ ਮਾਨ, bhagwant mann ਜਦੋਂ ਵੀ ਦਰਬਾਰ ਸਾਹਿਬ ਆਉਂਦੇ ਨੇ, ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਤੇ ਤੁਹਾਨੂੰ ਆ ਕੇ ਕਦੀ ਉਹਨਾਂ ਨੇ ਜਾਂ ਤੁਸੀਂ ਉਹਨਾਂ ਨੂੰ ਕਦੀ ਆ ਕੇ ਉਹਨਾਂ ਦੇ ਕੋਲ ਜਾ ਕੇ ਗਏ, ਤੁਸੀਂ ਕੜੀ ਚਾਵਲ, ਤੁਸੀਂ ਦੱਸਿਆ ਵੀ ਮੈਂ ਕੜੀ ਚਾਵਲ ਬਣਾਉਂਦਾ ਵਾਂ ਜਾਂ ਰਾਜਮਾਂਹ ਬਣਾਉਂਦਾ, ਕਦੀ ਉਹਨਾਂ ਵਾਸਤੇ ਲੈ ਕੇ ਗਏ ਹੋਣ, ਕਦੀ ਇਸ ਤਰ੍ਹਾਂ ਹੋਇਆ ਕਦੀ ਤੁਹਾਡੇ ਨਾਲ?
ਬਿਲਕੁਲ ਬਿਲਕੁਲ, ਇਹ ਗੱਲ ਇਹ ਹੈ ਕਿ ਅੱਜ ਤੋਂ 8-9 ਮਹੀਨੇ ਪਹਿਲਾਂ ਦੀ ਗੱਲ ਹੈ, ਜ਼ਿਆਦਾ ਹੀ ਲਾ ਲਓ, ਸੀਐਮ ਸਾਹਿਬ ਉਦੋਂ ਅੰਮ੍ਰਿਤਸਰ ਆਏ ਸੀ, ਐਸੇ ਚੌਂਕ 'ਚੋਂ ਹੀ ਲੰਘੇ ਸੀ ਤੇ ਮੈਂ ਦੋ ਆਪਣੇ ਡੂਨੇ ਤਿਆਰ ਕਰਕੇ ਕੜੀ ਚਾਵਲ ਦੇ ਤੇ ਅੱਗੇ ਲੈ ਕੇ ਚਲ ਗਿਆ ਤੇ ਮੈਂ ਕਿਹਾ ਚਲੋ ਸੀਐਮ ਸਾਹਿਬ ਨੂੰ ਰਕਾਵਾਂਗਾ, ਹੱਥ ਦੇ ਕੇ ਉਹਨਾਂ ਨੂੰ ਖਵਾਵਾਂਗਾ। ਉਹ ਮੈਨੂੰ ਨਾ ਪੁਲਿਸ ਪਾਰਟੀ ਨੇ ਅੱਗੇ ਹੀ ਨਹੀਂ ਜਾਣ ਦਿੱਤਾ, ਉਹਨਾਂ ਨੇ ਮੈਨੂੰ ਉੱਥੋਂ ਹੀ ਵਾਪਸ ਮੋੜ ਦਿੱਤਾ। ਔਰ ਮੇਰੇ ਦਿਲ ਦਾ ਚਾਅ ਹੈ, ਮੇਰੇ ਦਿਲ ਦਾ ਇੱਕ ਚਾਅ ਹੈ ਕਿ ਮਾਨ ਸਾਹਿਬ ਅਗਰ ਮੇਰੇ ਕੋਲ ਇੱਥੇ ਆਉਣ, ਮੇਰੀ ਹੌਸਲਾ ਅਫਜ਼ਾਈ ਕਰਨ ਕਿ ਬਾਕੀ ਵਰਕਰਾਂ ਦਾ ਵੀ ਹੌਸਲਾ ਵਧੇਗਾ, ਕਿਉਂਕਿ ਇੱਕ ਬੰਦੇ ਨੂੰ ਹੌਸਲਾ ਦਿੱਤਾ ਹੁੰਦਾ ਨਾ, ਉਹਦਾ ਹੌਸਲਾ 100 ਗੁਣਾ ਵੱਧਦਾ, ਉਹ ਫਿਰ ਜ਼ਿਆਦਾ ਮਿਹਨਤ ਕਰਦਾ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਤੇ ਖਾਸ ਕਰਕੇ ਮਾਨ ਸਾਹਿਬ ਨੂੰ, ਜਿਹੜਾ ਕਿ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ, ਇਹ ਜਿਹੜਾ ਤੁਹਾਡਾ ਵਰਕਰ ਆ, ਇਹ ਆਮ ਆਦਮੀ ਪਾਰਟੀ ਦਾ ਵਾਲੰਟੀਅਰ ਆ ਅਤੇ ਬੜਾ ਮਿਹਨਤੀ ਵਰਕਰ ਆ। ਤੁਹਾਡੀ ਸਰਕਾਰ ਬਣਾਉਣ ਵਿੱਚ ਅੰਮ੍ਰਿਤਸਰ ਸਾਹਿਬ ਵਿੱਚ ਇਸ ਦਾ ਬੜਾ ਵੱਡਾ ਯੋਗਦਾਨ ਆ। ਬੜੀਆਂ ਇਹਨੇ ਦੱਸਿਆ ਜਿਵੇਂ ਜੁੱਤੀਆਂ ਇਹਦੀਆਂ ਘਸ ਗਈਆਂ ਸੀ, ਜੁੱਤੀਆਂ ਟੁੱਟ ਤਾਂ ਗਈਆਂ ਅਤੇ ਬੜੀਆਂ ਧਮਕੀਆਂ ਮਿਲੀਆਂ, ਪਰ ਫਿਰ ਵੀ ਆਮ ਆਦਮੀ ਪਾਰਟੀ ਨਾਲ ਜੁੜਿਆ ਰਿਹਾ।
ਬਹੁਤ ਬਹੁਤ
ਅਤੇ ਜਲੇਬੀਆਂ ਚੌਕ ਜਿਹੜਾ ਕਿ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਆ, ਸਾਡੀ ਵੀ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਨੂੰ ਅਪੀਲ ਆ, ਬੇਨਤੀ ਆ, ਜਦੋਂ ਕਿਸੇ ਦਰਬਾਰ ਸਾਹਿਬ ਆਓ, ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਓ ਤੇ ਇਸ ਵਾਲੰਟੀਅਰ ਜ਼ਰੂਰ ਮਿਲ ਕੇ ਜਾਓ ਅਤੇ ਇਸ ਕੋਲ ਜਿਹੜਾ ਕੜੀ ਚੌਲ ਤੇ ਰਾਜਮਾਂਹ ਜ਼ਰੂਰ ਖਾ ਕੇ ਜਾਓ।
ਬਿਲਕੁਲ ਜੀ। ਟਾਈਮਿੰਗ ਦੱਸ ਦੇਣਾ
ਤੇ ਮੈਨੂੰ ਇਹ ਦੱਸੋ ਵੀ ਗੱਲ ਖਾਸ ਕਰਕੇ ਚਾਂਦ ਜੀ, ਸਾਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਬੜੇ ਵੱਡੇ ਇੱਕ ਫੈਨ ਵੀ ਹੋ।
ਟਾਈਮ। ਹਾਂ
ਮੈਨੂੰ ਇਸ ਵੀ ਆਮ ਆਦਮੀ ਪਾਰਟੀ ਤੁਸੀਂ ਭਾਵੇਂ ਵਾਲੰਟੀਅਰ ਹੋ, ਪਰ ਕਹਿੰਦੇ ਵੀ ਜਿਹੜੇ ਫੈਨ ਜੇ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਅਕਾਲੀ ਦਲ ਦੇ ਮਾਝੇ ਜਰਨੈਲ ਜੀ, ਉਹਨਾਂ ਦੇ ਫੈਨ ਜੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਜਦੋਂ ਸਰਕਾਰ ਨਹੀਂ ਨਾ ਬਣੀ ਸੀ ਆਮ ਆਦਮੀ ਪਾਰਟੀ ਦੀ, 17 ਤੋਂ ਪਹਿਲਾਂ ਮੈਂ ਨਾ ਮਜੀਠੀਆ ਸਾਹਿਬ ਨੂੰ ਬੜਾ ਕਵਰ ਕਰਦਾ ਹੁੰਦਾ ਸੀ, ਕਿਉਂਕਿ ਇੱਕ ਬੰਦਾ ਹੁੰਦਾ ਸੀ, ਇੱਕ ਉਹਦੀ ਬੋਲ ਚਾਲ, ਉਹਦਾ ਗੱਲ ਕਰਨ ਦਾ ਸਟਾਈਲ ਇੱਕ ਬੜਾ ਅੱਛਾ ਲੱਗਾ ਮੈਨੂੰ ਮਜੀਠੀਆ ਸਾਹਿਬ ਦਾ। ਕਿਉਂਕਿ 17 'ਚ ਮੈਂ ਪਾਰਟੀ 'ਚ ਜੁੜਿਆ ਸੀ, ਮੈਂ ਵੋਟ ਵੀ ਉਦੋਂ ਪਾਈ ਸੀ, 18 'ਚ ਫਿਰ ਮੈਂ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਜੁੜ ਗਿਆ ਸੀ। ਤੇ ਮਜੀਠੀਆ ਸਾਹਿਬ ਨੂੰ ਮੈਂ ਦੇਖਦਾ ਰਹਿੰਦਾ ਸੀ, ਉਹ ਜਿੱਦਾਂ ਬੋਲਦੇ ਸੀ ਨਾ, ਮੈਂ ਉਹਨਾਂ ਦਾ ਬੋਲਣ ਦਾ ਜਿਹੜਾ ਸਟਾਈਲ, ਮੈਨੂੰ 2 ਸਾਲ ਲੱਗ ਗਏ ਸੀ ਪ੍ਰੈਕਟਿਸ ਕਰਦੇ, ਤੇ ਡਰਦੇ ਮਾਰੇ ਮੈਂ ਨਾ ਕਿਤੇ ਕਿੰਨੀ ਦੇਰ ਤੇ ਆਵਾਜ਼ ਹੀ ਨਹੀਂ ਕੱਢੀ, ਮੈਂ ਕਿਤੇ ਭਾਈ ਪਰਚਾ ਪੁਰਚਾ ਹੀ ਨਾ ਕਰ ਦੇਣ ਮੇਰੇ ਤੇ।
ਨਹੀਂ, ਅੱਜ ਤੁਹਾਡੀ ਆਵਾਜ਼ ਜ਼ਰੂਰ ਸੁਣਾਵਾਂਗੇ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਆ ਬਹੁਤ ਵਾਇਰਲ ਹੋਈ ਆ ਤੇ ਮਜੀਠੀਆ ਸਾਹਿਬ ਤੱਕ ਤੁਹਾਡੀ ਆਵਾਜ਼ ਪਹੁੰਚਣੀ ਚਾਹੀਦੀ ਆ। ਕਿਸ ਤਰ੍ਹਾਂ ਦੇ ਦੋ ਆਪਣੇ ਡਾਇਲੌਗ ਜਿਹੜੇ ਆਪਣੇ ਮਜੀਠੀਆ ਸਾਹਿਬ ਦੀ ਗੱਲਬਾਤ ਕਰਨ ਦਾ ਸਟਾਈਲ ਜ਼ਰੂਰ ਦੱਸ ਦਿਓ ਉਹਨਾਂ ਦਾ।
ਇਹ ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਐਨੂੰ ਹੋ ਜਾਓ।
ਇਹ ਮਜੀਠੀਆ ਨਾ ਤਾਂ ਕਿਸੇ ਤੋਂ ਡਰਦਾ, ਇਹ ਨਾ ਤਾਂ ਦਬਦਾ, ਤੇ ਮੈਂ ਸਮਝਦਾ ਮਜੀਠੀਏ ਨੂੰ ਕੋਈ ਦਬਾ ਵੀ ਨਹੀਂ ਸਕਦਾ।
ਵਾਹ ਜੀ ਵਾਹ, ਬਿਲਕੁਲ ਤੁਸੀਂ ਦੇਖਦੇ ਆ ਵੀ ਕਿੰਨੀ ਵਧੀਆ ਆਵਾਜ਼ ਕੱਢੀ ਆ ਬਿਕਰਮ ਸਿੰਘ ਮਜੀਠੀਆ ਦੇ, ਜਿਹੜੇ ਕਿ ਮਾਝੇ ਜਰਨੈਲ ਨੇ।
ਇੱਦਾਂ
ਤੇ ਜੇਕਰ ਜਾਨ ਜੀ, ਜੇਕਰ ਮੈਂ ਜਿਵੇਂ ਮੈਂ ਮਜੀਠੀਆ ਸਾਹਿਬ ਦੀ ਇੰਟਰਵਿਊ ਕਰਨੀ ਹੋਵੇ ਤੇ ਤੁਸੀਂ ਮਜੀਠੀਆ ਸਾਹਿਬ ਮੇਰੇ ਸਾਹਮਣੇ, ਤੇ ਕਿਸ ਤਰ੍ਹਾਂ ਥੋੜਾ ਰੂਬਰੂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਗੱਲਬਾਤ ਕਰਾਂਗੇ, ਥੋੜਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਜੀ ਜੀ ਜੀ।
ਇਹ ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਆਇਆਂ ਦਾ ਸਵਾਗਤ ਹੈ। ਇਹ ਗਰੇਵਾਲ ਸਾਹਿਬ ਨੂੰ ਪਹਿਲਾਂ ਤਾਂ ਚਾਹ ਪਿਆਓ, ਉਸ ਤੋਂ ਬਾਅਦ ਇਹਨਾਂ ਨੂੰ ਰੋਟੀ ਪਾਣੀ ਖਵਾਓ। ਇਹ ਮੈਂ ਸਮਝਣਾ ਕਿ ਗਰੇਵਾਲ ਬੰਦਾ ਬਹੁਤ ਘੈਂਟ ਹੈ, ਇਹ ਬਿਨਾਂ ਚਾਹ ਪੀਤੇ ਰੋਟੀ ਖਾਧੇ ਤੋਂ ਜਾਣਾ ਨਹੀਂ ਚਾਹੀਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਆਵਾਜ਼ ਆ ਬਿਕਰਮ ਸਿੰਘ ਮਜੀਠੀਆ ਦੀ ਕੱਢਦਾ, ਬਿਲਕੁਲ ਬਹੁਤ ਮਿਹਨਤ ਕੀਤੀ ਇਸ ਵਰਕਰ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਕਹਿਣਾ ਵੀ ਕਾਫੀ ਮਿਹਨਤ ਕੀਤੀ ਆ। ਤੇ ਮੈਨੂੰ ਇਸ ਵੀ ਚਾਂ ਜੀ, ਜੇਕਰ ਬਿਕਰਮ ਸਿੰਘ ਮਜੀਠੀਆ ਤੁਹਾਡੇ ਕੋਲ ਆ ਕੇ ਕੜੀ ਚਾਵਲ ਖਾ ਲੈਂਦੇ ਨੇ ਤੇ ਉਹਨਾਂ ਵਾਸਤੇ welcome ਹੈ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਬਿਲਕੁਲ ਬਿਲਕੁਲ, 100% ਮਜੀਠੀਆ ਸਾਹਿਬ ਵਾਸਤੇ ਇਸ ਨਿਮਾਣੀ ਜੀ ਛੋਟੀ ਜੀ ਰੇਹੜੀ ਦੇ ਉੱਤੇ ਉਹਨਾਂ ਦਾ ਵੀ ਸਵਾਗਤ ਹੈ। ਔਰ ਮੈਂ ਮਜੀਠੀਆ ਸਾਹਿਬ ਦਾ ਸਵਾਗਤ ਕਰਦਾ, ਫੈਨ ਵੀ ਉਹਨਾਂ, ਅੱਛੇ ਇਨਸਾਨ ਨੇ। ਵੇਖੋ, ਅੱਛੇ ਸਾਰੇ ਨੇ, ਬੀਜੇਪੀ ਵਾਲੇ ਸਾਰੇ। ਇਹ ਲੜਾਈ ਕੀ ਹੈ? ਸਿਰਫ ਵਿਚਾਰਾਂ ਦੀ। ਔਰ ਮਜੀਠੀਆ ਸਾਹਿਬ ਆਉਣਗੇ, ਚੰਗੀ ਗੱਲ ਹੈ ਕਿ ਯਾਰ ਕੋਈ ਅੱਛੇ ਇਨਸਾਨ ਮਤਲਬ ਵਧੀਆ ਆਉਣੇ ਚਾਹੀਦੇ ਨੇ। ਔਰ ਦੂਜੀ ਗੱਲ ਮੈਂ ਇੱਕ ਠੋਕ ਕੇ ਕਹਿਣਾ ਚਾਹੁੰਦਾ, ਇਹਨੂੰ ਭਾਵੇਂ ਆਪਣੇ ਚੈਨਲ 'ਚ ਪਹਿਲੇ ਦੱਸ ਦੇਣਾ, ਪਹਿਲੇ ਹੀ ਲਾ ਦਿਓ ਕਿ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਵਾਂ। ਮੈਂ ਆਮ ਆਦਮੀ ਪਾਰਟੀ ਦਾ ਇੱਕ ਸੱਚਾ ਸਿਪਾਹੀ ਹਾਂ। ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹੀ ਮੇਰੀ ਮਾਂ ਹੈ, ਇਹੀ ਮੇਰਾ ਪਿਓ ਹੈ, ਇਹੀ ਮੇਰੇ ਸਭ ਕੋਈ ਪੂਰਵਜ ਨੇ ਵੱਡੇ। ਔਰ ਦੂਜੀ ਗੱਲ, ਮੇਰੇ ਪਰਿਵਾਰ ਦੇ ਵਿੱਚੋਂ ਕਿਸੇ ਦਾ ਕੋਈ ਰਾਜਨੀਤਿਕ ਤਾਲੁਕਾਤ ਨਹੀਂ ਗਾ। ਅਗਰ ਜੇ ਰਾਜਨੀਤੀ ਦਾ ਦੀਵਾ ਇਸ ਪਰਿਵਾਰ 'ਚ ਜਗਿਆ ਤੇ ਉਹ ਚਾਂਦ ਸਹਿਗਲ ਨੇ ਜਗਾਇਆ। ਬਸ ਮੇਰੀ ਇਹੀ ਪਾਰਟੀ ਰਹੇਗੀ। ਬਾਕੀ ਸਵਾਗਤ ਮਜੀਠੀਆ ਸਾਹਿਬ ਦਾ ਵੀ ਇੱਥੇ ਦਿਲ ਖੋਲ ਕੇ ਆਉਣ। ਉਹ ਟਾਈਮਿੰਗ ਜਿਹੜੀ ਮੇਰੀ ਹੈਗੀ ਹੈ 12:30 ਵਜੇ ਤੋਂ ਲੈ ਕੇ 4:30 4:45 ਵਜੇ ਤੱਕ। ਔਰ ਮੈਂ ਸਮਝਦਾ ਜਦੋਂ ਕਿਸੇ ਨੇ ਆਉਣਾ ਹੋਵੇ ਨਾ, ਮੰਨ ਲਓ ਸੀਐਮ ਸਾਹਿਬ ਨੇ ਮੇਰੇ ਕੋਲ ਆਉਣਾ ਹੋਵੇ ਤੇ ਮੈਨੂੰ ਇੱਕ ਵਾਰੀ ਭਾਵੇਂ ਫੋਨ ਕਰ ਦੇਣ, ਭਾਈ ਮੈਂ ਰੇਹੜੀ ਦੇ ਉੱਤੇ ਹੀ ਸੋ ਜਾਵਾਂਗਾ ਰਾਤੀ, ਸੀਐਮ ਸਾਹਿਬ ਦਾ ਇੰਤਜ਼ਾਰ ਕਰੂੰਗਾ।
ਪਰ ਮੈਨੂੰ ਇਸ ਚਾਂਦ ਜੀ, ਸੀਐਮ ਸਾਹਿਬ ਦਾ ਤਾਂ ਪਤਾ ਨਹੀਂ ਆ, ਇਹ ਨਹੀਂ ਪਤਾ ਸਾਡੀ ਖਬਰ ਦੇਖ ਕੇ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਮਾਝੇ ਜਰਨੈਲ ਨੇ, ਉਹ ਜ਼ਰੂਰ ਭਾਵੇਂ ਆ ਜਾਣ। ਤੇ ਮਜੀਠੀਆ ਸਾਹਿਬ ਨੂੰ ਬੁਲਾਉਣ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਆਪਣੇ ਮਜੀਠੀਆ ਸਾਹਿਬ ਦੀ ਆਵਾਜ਼ 'ਚ, ਕੀ ਕਹਿਣਾ ਚਾਹੋਗੇ?
ਇਹ ਮੈਂ ਕਹੂੰਗਾ,
ਇਹ ਮੈਂ ਸਮਝਣਾ ਮਜੀਠੀਆ ਸਾਹਿਬ ਇੱਕ ਵਾਰੀ ਆ ਕੇ ਰਾਜਮਾ ਕੜੀ ਚਾਵਲ ਖਾ ਕੇ ਜਾਓ। ਇਹ ਜਦੋਂ ਤੁਸੀਂ ਖੱਟੀ ਜੀ ਕੜੀ ਖਾਓਗੇ, ਮੈਂ ਸਮਝਣਾ ਕਿ ਤੁਹਾਨੂੰ ਖੱਟੇ ਖੱਟੇ ਡਕਾਰ ਵੀ ਆਉਣਗੇ ਔਰ ਸਵਾਦ ਵੀ ਲੱਗੂਗੀ ਇਹ ਕੜੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭਾਵੇਂ ਆਮ ਆਦਮੀ ਪਾਰਟੀ ਦਾ ਵਰਕਰ ਆ, ਵਾਲੰਟੀਅਰ ਆ, ਪਰ ਫੈਨ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਮਾਝੇ ਦਾ ਜਰਨੈਲ ਦਾ ਵਾ, ਉਹਦਾ ਕਹਿਣਾ ਵੀ ਬੜਾ ਵਧੀਆ ਇਨਸਾਨ ਨੇ ਤੇ ਸਿਰਫ ਵਿਚਾਰਾਂ ਦੀ ਲੜਾਈ ਆ, ਇਨਸਾਨ ਬਹੁਤ ਵਧੀਆ ਨੇ।
ਕਿਉਂਕਿ ਤਲਬੀਰ,
ਤੇ ਮੈਨੂੰ ਇਸ ਵੀ ਜਿਵੇਂ ਤਲਬੀਰ ਸਾਹਿਬ ਦੀ ਗੱਲ ਕੀਤੀ ਸੀ, ਤਲਬੀਰ ਸਿੰਘ ਗਿੱਲ ਜਿਹੜੇ 25 ਸਾਲ ਦੀ ਕਹਿੰਦੇ ਯਾਰੀ ਸੀ, ਯਾਰੀ ਟੁੱਟ ਗਈ ਕਹਿੰਦੇ, ਹਾਂ 19 ਸਾਲ ਦੀ ਯਾਰੀ ਹੈ ਜਿਹੜੀ ਕਹਿੰਦੇ ਟੁੱਟ ਗਈ ਇਹਨਾਂ ਦੀ।
ਹਾਂ, 19 ਸਾਲ ਦੀ,
ਕਿਸ ਤਰ੍ਹਾਂ ਦੇ ਦਿਓ ਜੇਕਰ ਤਲਬੀਰ ਸਿੰਘ ਗਿੱਲ ਨੂੰ ਵਾਪਸ ਬੁਲਾਉਣਾ ਹੋਵੇ ਮਜੀਠੀਆ ਸਾਹਿਬ ਨੇ ਤੇ ਕਿਸੇ ਅੰਦਾਜ਼ 'ਚ ਬੁਲਾਉਣਗੇ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਲੈਣਾ ਦੀਆਂ।
ਇਹ ਛੋਟੇ ਭਾਈ ਮੇਰੇ ਤਲਬੀਰ ਸਿਉਂ ਬਾਊ ਵਾਪਸ ਆ ਜਾ, ਤੂੰ ਤਾਂ ਰੁੱਸ ਕੇ ਚਲ ਗਿਆ ਭਾਈ, ਗੁੱਸੇ ਗਿਲੇ ਤਾਂ ਇਹ ਰਹਿੰਦੇ ਹੀ ਨੇ ਭਾਈ, ਵਾਪਸ ਆ ਜਾ। ਇਹ ਤੂੰ ਤਾਂ ਜਦੋਂ ਦਾ ਮੈਨੂੰ ਛੱਡ ਕੇ ਗਿਆ, ਇੱਕ ਤੇ ਬਾਦਲ ਪਰਿਵਾਰ ਡੋਲਿਆ ਪਿਆ, ਦੂਜਾ ਤਾਂ ਮੈਨੂੰ ਐ ਲੱਗਦਾ ਕਿ ਜਿਵੇਂ ਮੈਨੂੰ ਮਸ਼ੂਕ ਛੱਡ ਕੇ ਚਲੀ ਗਈ ਹੈ।
ਬਿਲਕੁਲ, ਤੁਸੀਂ ਦੇਖਿਆ ਵੀ ਕਿੰਨੀ ਵਧੀਆ ਆਵਾਜ਼ ਕੱਢੀ ਆ ਅਤੇ ਆਮ ਆਦਮੀ ਪਾਰਟੀ ਦਾ ਵਾਲੰਟੀਅਰ ਆ, ਇਹਦਾ ਨਾਂ ਚਾਹ ਸਹਿਗਲ ਆ, ਸੱਚਾ ਸਿਪਾਹੀ ਆ, ਮਿਹਨਤ ਕਰਦਾ।
ਸੱਚਾ ਸਿਪਾਹੀ, ਸੱਚਾ ਸਿਪਾਹੀ।
ਜਿੱਥੋਂ ਜ਼ਿੰਦਗੀ ਸ਼ੁਰੂਆਤ ਕੀਤੀ ਸੀ, ਆਮ ਆਦਮੀ ਪਾਰਟੀ ਬਣਾਉਣ ਲੱਗਿਆ, ਇਸ ਰੇਹੜੀ ਦੀ ਸ਼ੁਰੂਆਤ ਕੀਤੀ ਸੀ, ਸਰਕਾਰ ਬਣੀ ਨੂੰ ਭਾਵੇਂ 2 ਸਾਲ ਹੋ ਗਏ ਨੇ, ਪਰ ਅੱਜ ਵੀ ਇਸ ਰੇਹੜੀ ਤੇ ਆ ਮਿਹਨਤਕਸ਼ ਲੋਕ ਨੇ। ਇਸੇ ਰੇਹੜੀ ਦੇ ਨਾਲੇ ਦਫ਼ਤਰ ਆ, ਲੋਕਾਂ ਦਾ ਕੰਮਕਾਰ ਵੀ ਕਰਦਾ ਤੇ ਨਾਲ ਲੋਕਾਂ ਦੇ ਵਾਸਤੇ ਰਾਜਮਾ ਤੇ ਕੜੀ ਚਾਵਲ ਉਹ ਵੀ ਬਣਾ ਕੇ ਵੇਚਦਾ ਵਾ। ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਪ੍ਰਮਾਤਮਾ ਨੇ ਇੱਕ ਹੱਥਾਂ ਵਿੱਚ ਹੁਨਰ ਦਿੱਤਾ ਵਾ, ਰੋਜ਼ਗਾਰ ਦਿੱਤਾ ਵਾ। ਆਮ ਆਦਮੀ ਪਾਰਟੀ ਜਿਹੜੇ ਕਹਿੰਦੇ ਨੇ ਵੀ ਵਰਕਰ ਜਿਹੜੇ ਵਾਲੰਟੀਅਰ ਆਮ ਆਦਮੀ ਵਰਕਰ ਨੇ, ਵਾਕਈ ਬਿਲਕੁਲ ਵਰਕਰ ਨੇ ਅਤੇ ਮਿਹਨਤ ਕਰਦੇ ਨੇ ਅਤੇ ਉੱਥੇ ਦੇ ਨਾਲ ਹੀ ਜਿਹੜਾ ਉਹਨਾਂ ਦੀ ਆਵਾਜ਼ ਵਿੱਚ ਵੀ ਜਾਦੂ ਆ। ਤੁਸੀਂ ਦੇਖ ਸਕਦੇ ਹੋ ਵੀ ਆਵਾਜ਼ ਵਿੱਚ ਵੀ ਜਾਦੂ ਆ। ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਤੇ ਸੀਐਮ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ, ਸੀਐਮ ਸਾਹਿਬ ਜੇ ਰਾਜਨੀਤੀ 'ਚ ਨਹੀਂ ਸੈੱਟ ਕਰਨਾ, ਭਾਵੇਂ ਮੈਨੂੰ ਫਿਲਮ ਇੰਡਸਟਰੀ ਸੁੱਟ ਦਿਓ, ਮੈਂ ਤੇ ਉੱਥੇ ਵੀ ਕੰਮ ਕੀਤਾ ਹੋਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਜਿਹੜੇ ਵਰਕਰ, ਜਿਹੜੇ ਮਿਹਨਤੀ ਵਰਕਰ ਨੇ। ਤੁਸੀਂ ਦੇਖਿਆ ਵੀ ਅੱਜ ਇਸੇ ਮਿਹਨਤੀ ਵਰਕਰ ਦੀ ਜਿਹੜੀ ਕਿ ਅੱਜ ਤੁਹਾਨੂੰ ਇੱਕ ਕਹਾਣੀ ਦਿਖਾਈ ਆ ਅਤੇ ਸੱਚੀ ਕਹਾਣੀ ਦਿਖਾਈ ਆ, ਕਿਸ ਤਰ੍ਹਾਂ ਇਸ ਆਦਮੀ ਨੇ ਕਿੰਨੀ ਮਿਹਨਤ ਕੀਤੀ ਆਮ ਆਦਮੀ ਪਾਰਟੀ ਬਣਾਉਣ ਵਿੱਚ ਅਤੇ ਅੱਜ ਵੀ ਜਿਹੜਾ, ਪਰ ਇਹਦਾ ਥੋੜ੍ਹਾ ਜਿਹਾ ਦੁੱਖ ਹੀ ਲੱਗਦਾ ਇਸ ਨੂੰ ਵੀ ਜਿਹੜਾ ਬਣਦਾ ਮਾਨ ਸਨਮਾਨ ਸੀ ਜਿਹੜਾ ਉਹ ਅੱਜ ਤੱਕ ਨਹੀਂ ਮਿਲਿਆ ਅਤੇ ਉੱਥੇ ਆਮ ਆਦਮੀ ਪਾਰਟੀ ਸਰਕਾਰ ਹੋਣ ਦੇ ਬਾਵਜੂਦ ਵਲੰਟੀਅਰ ਉਹਨਾਂ ਦਾ ਵਾ, ਪਰ ਫਿਰ ਵੀ ਕਹਿ ਲਓ ਵੀ ਜਿਹੜਾ ਫੈਨ ਆ ਉਹ ਬਿਕਰਮ ਸਿੰਘ ਮਜੀਠੀਆ ਦਾ, ਮਾਝੇ ਦਾ ਜਰਨੈਲ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।